ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚਿਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਕੋਮਲ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ, ਠੀਕ ਆ ਜੀ। ਤੇ ਨਗ ਤਕਰੀਬਨ ਤੁਹਾਨੂੰ ਆਪਾਂ ਪੰਜ ਛੇ ਦਿਖਾਉਣੇ ਸੀਗੇ, ਤੇ ਫਿਲਹਾਲ ਜਿਹੜੇ ਅੱਜ ਚਾਰ ਨਗ ਜਿਹੜੇ ਅਵੇਲੇਬਲ ਨੇ, ਇੱਕ ਤੋਕੜ ਗੱਬਣ ਮੱਝ ਦਿਖਾਵਾਂਗੇ, ਬਾਕੀ ਤਿੰਨ ਪਸ਼ੂ ਢੁੱਕੇ ਆ, ਤਿਆਰੀ ਵਾਲੇ ਆ, ਸੂਣ ਵਾਲੇ ਆ, ਠੀਕ ਆ ਜੀ। ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ, ਇੱਕ ਤਿਆਰੀ ਵਾਲੀ ਜਰਸੀ ਆ, ਠੀਕ ਆ ਜੀ, ਇੱਕ ਦਸ ਤੋਂ ਪੰਦਰਾਂ ਕੁ ਦਿਨ ਸਮਾਂ ਪਿਆ ਹਜੇ, ਇੱਕ ਵਹਿੜ ਵਿਕਾਊ ਆ, ਠੀਕ ਆ ਜੀ। ਤੇ ਇੱਕ ਝੋਟੀ ਜਿਹੜੀ ਤੁਹਾਨੂੰ ਗੱਬਣ ਟੁੱਕੀ ਦਿਖਾ ਦਾਂਗੇ, ਠੀਕ ਆ। ਇਹ ਟੋਟਲ ਜਿਹੜੇ ਦੋਸਤੋ ਰਲਾ ਮਿਲਾ ਕੇ ਚਾਰ ਨਗ ਨੇ, ਚਾਰੇ ਨਗਾਂ ਦੀ ਡਿਟੇਲ ਕੋਮਲ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਇੱਥੇ ਆਣ ਕੇ ਤੁਸੀਂ ਨਰਕ ਪਰਖਾ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਤੇ ਪਿੰਡ ਸ਼ਕਰੀ ਵਿਜ਼ਿਟ ਕਰਨੀ ਆ, ਜੱਲੇਵਾਲ ਪਿੰਡ ਬਿਲਕੁਲ ਲਾਗੇ, ਸਰਹਾਲੀ ਮੰਡ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ, ਸਰਹਾਲੀ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਨੌਸ਼ਹਿਰੇ ਪੰਨੂਆਂ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਦੋਸਤੋ ਸ਼ਾਮ ਦੇ ਕੋਈ ਪੰਜ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵਧੇਰੇ ਵੀਰ ਕੋਮਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਕੋਮਲ ਭਰਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇੱਧਰ ਸੌਦਾ ਚੱਲਣ ਡਿਆ ਹੈ?
ਹਾਂਜੀ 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 ਸੌਦਾ ਚੱਲੀ ਜਾਂਦਾ ਵੇ, ਲਾਈਵ ਸੌਦਾ।
ਅੱਛਾ ਠੀਕ ਹੈ ਜੀ। ਲਓ ਜੀ ਇੱਧਰ ਸੌਦਾ ਚੱਲਣ ਡਿਆ, ਠੀਕ ਆ ਜੀ। ਤੇ ਥੋੜੇ ਜਿਹੇ ਵੀਰ ਖਰੀਦਦਾਰੀ ਕਰਨ ਆਏ ਸੀਗੇ ਆਊਟ ਆਫ ਸਟੇਟ ਤੋਂ। ਅੱਛਾ ਤੇ ਕੋਮਲ ਅੱਜ ਆਪਣੇ ਕੋਲ ਨਗ ਜਿੱਦਾਂ ਦੱਸਿਆ ਵੀ ਟੋਟਲ ਚਾਰ ਪਸ਼ੂ ਆ ਵੀਰੇ।
ਸੰਧੂ ਸਾਹਿਬ ਨਗ ਤੇ ਜ਼ਿਆਦੇ, ਉਹਦਾ ਛੇ ਸੱਤ ਡੰਗ ਪਸ਼ੂ ਹੀ ਆਪਣੇ ਕੋਲ, ਜਿਨ੍ਹਾਂ ਚੋਂ ਤਿੰਨ ਵਿਕ ਗਈਆਂ ਵਾ ਤੇ ਚਾਰ ਰਹਿ ਗਈਆਂ ਇਸ ਟਾਈਮ ਹੁਣ।
ਹਾਂ ਠੀਕ ਹੈ ਜੀ। ਹਾਂ ਅੱਜ ਮੱਝਾਂ ਟੌਪ ਟੌਪ ਦੀਆਂ ਨੀਲੀ ਰਾਵੀ ਦੀਆਂ ਆਈਆਂ ਸੀ, ਉਹ ਵੇਖੀਆਂ ਨੇ।
ਨੀਲੀ ਰਾਵੀ ਦੀਆਂ ਸੰਧੂ ਸਾਹਿਬ ਡੇ ਉਹਦੇ ਭੈਣ ਭਰਾ ਸੌਦਾ ਕਰਦਾ ਉਹਦੀ ਨੀਲੀ ਰਾਵੀ ਦਾ ਵੀ।
ਆਹਾ ਚੰਗੀਆਂ ਝੋਟੀਆਂ ਸੀ ਨੀਲੀ ਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ
ਲਓ ਜੀ ਫਿਲਹਾਲ ਦੋਸਤੋ ਦੋ ਜਿਹੜੀਆਂ ਝੋਟੀਆਂ ਬਹੁਤ ਖੂਬਸੂਰਤ ਸੀਗੀਆਂ ਨੀਲੀ ਦੇ ਵਿੱਚ, ਉਹ ਜਿਹੜੀਆਂ ਸੇਲ ਹੋ ਚੁੱਕੀਆਂ ਨੇ। ਫਿਲਹਾਲ ਜਿਹੜੇ ਚਾਰ ਐਨੀਮਲ ਨੇ, ਠੀਕ ਹੈ ਜੀ। ਸੋ ਚੌਂ ਪਸ਼ੂਆਂ ਦੀ ਡਿਟੇਲ ਆਪਾਂ ਕੋਮਲ ਤੋਂ ਲੈ ਲੈਂਦੇ ਆ। ਕੋਮਲ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ ਵੀਰੇ।
ਸੰਧੂ ਸਾਹਿਬ ਇਹ ਪਹਿਲਾ ਸੂਆ ਝੋਟੀ ਹੈ ਜੀ, ਇਹ ਮੂੰਹੋਂ ਛੇ ਦੰਦ ਹੈ ਜੀ, ਤੇ ਜਾਣੀ ਕਿ ਚਾਰ ਤੋਂ ਪੰਜ ਇੱਕ ਦਿਨ ਲਊਗੀ ਜਾਣੀ ਕਿ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਹਾਂਜੀ,
ਲਓ ਵੀ ਪਹਿਲਾ ਸੂਆ ਦੋਸਤੋ ਪਲੂਣ, ਪਹਿਲਾ ਸੂਆ ਝੋਟੀ ਨੇ ਸੂਣਾ, ਮੂੰਹੋਂ ਛਿੱਗੀ ਆ, ਛੇ ਦੰਦ ਝੋਟੀ ਆ।
ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ।
ਆਹ ਦੇਖੋ ਜੀ ਸਫਾਈਆਂ ਵੇਖੋ ਕਰਮਾਲੀ ਨੂੰ, ਬਿਨਾਂ ਭਲਾਂ ਤੋਂ ਲੇਵਾ, ਬਿਲਕੁਲ ਨਿੱਗਰ ਲੇਵਾ, ਠੀਕ ਹੈ ਜੀ। ਕੋਈ ਭਲੂਣ ਤੁਹਾਨੂੰ ਨਜ਼ਰ ਨਹੀਂ ਆਊਗੀ, ਠੀਕ ਹੈ ਜੀ। ਸੋ ਥਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਕਰਮਾਲੀ ਨੂੰ ਲੱਗਾ, ਠੀਕ ਆ। ਤੇ ਹਾਈਟ ਇਹਦੀ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਆ। ਆਹ ਦੇਖੋ ਜੀ, ਸੋ ਚੰਗੀ ਆ ਝੋਟੀ, ਲਵੀ ਆ ਨਾਲ ਦੀ ਨਾਲ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ ਨਵੀਂ ਹੈ ਜੀ, ਬਾਕੀ ਰੇਟ ਵੀ ਬਿਲਕੁਲ ਜਾਇਜ਼ ਹੀ ਹੋਊਗਾ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ ਵੈਸੇ ਰੇਟ ਪਹਿਲਾਂ ਵੀ ਕੋਈ ਸ਼ੱਕ ਨਹੀਂਗਾ, ਰੇਟ ਪਹਿਲਾਂ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਹੁੰਦੇ ਆ ਵੀਰ ਕੋਮਲ ਹੋਣਾ ਦੇ, ਠੀਕ ਆ ਜੀ।
ਤੇ ਤਕਰੀਬਨ ਤੁਹਾਨੂੰ ਜ਼ਿਆਦਾ ਨਹੀਂ ਮੈਂ ਕਹਿੰਦਾ ਗਾ, ਕੋਈ ਸੱਠ ਪੈਂਹਠ ਪੈਂਹਠ ਹਜ਼ਾਰ ਤੱਕ ਵੀ ਝੋਟੀਆਂ, ਪਚਵੰਜਾ ਅਠਵੰਜਾ ਹਜ਼ਾਰ ਤੱਕ ਝੋਟੀਆਂ ਵੀ ਇਸ ਘਰੋਂ ਮਿਲੀਆਂ ਨੇ। ਪਹਿਲਾਂ ਝੋਟੀਆਂ ਨਵੇਂ ਪਸ਼ੂ ਹੁੰਦੇ ਆ, ਸੋ ਹਰ ਕੋਈ ਵੀਰ ਈਜ਼ੀਲੀ ਜਿਹੜਾ ਤੁਸੀਂ ਹੱਥ ਪਾ ਸਕਦੇ ਜੇ। ਨਵਾਂ ਪਸ਼ੂ ਆ ਕੋਈ ਦੋ ਚਾਰ ਸੂਏ ਜਾ ਕੇ ਟਿਕਾਓਗੇ, ਠੀਕ ਆ। ਤੇ ਆਹ ਦੇਖੋ। ਅੱਛਾ ਕੋਮਲ, ਵੈਸੇ ਤਿਆਰੀ, ਵੈਸੇ ਦਿਨ ਪੂਰੇ ਲੱਗਦੇ, ਦੋ ਚਾਰ ਦਿਨ ਲੈ ਜਾਊ, ਪੰਜ ਦਿਨ
ਸੰਧੂ ਸਾਹਿਬ ਚਾਰ ਪੰਜ ਦਿਨ ਲਊਗੀ ਜੀ। ਹਾਂਜੀ ਹਾਂਜੀ ਹਾਂਜੀ।
ਚਾਰ ਪੰਜ ਕੁ ਦਿਨ, ਠੀਕ ਹੈ ਜੀ। ਤੇ ਬਾਕੀ ਭਾਰ ਪਿੱਛੇ ਦੀ ਕੋਈ ਸਮੱਸਿਆ ਰਹਿਤ?
ਸੰਧੂ ਸਾਹਿਬ ਤਿੱਪਣ ਤੁੱਪਣ ਬਾਕੀ ਇੱਕ ਨੰਬਰ ਆ, ਜਿਹੜਾ ਭੈਣ ਭਰਾ ਹੋਵੇ ਆਪਦੀ ਤਿੱਪ ਕੇ ਤਸੱਲੀ ਕਰੇ।
ਹੂੰ ਤੇ ਦੋ ਦਿਨਾਂ ਦੀ ਕੋਈ ਵੀਰ ਨੂੰ ਤਸੱਲੀ ਦੇ ਦਿਆਂਗੇ ਆਪਾਂ, ਠੀਕ ਹੈ ਜੀ।
ਪਿਛਲੀ ਦੋ ਦਿਨਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਹਾਂਜੀ ਹਾਂਜੀ।
ਲਓ ਵੀ ਭਾਰ ਪਿੱਛੇ ਦੀ ਦੋਸਤੋ ਕੋਈ ਸਮੱਸਿਆ ਨਹੀਂ ਗੀ, ਫਿਰ ਵੀ ਕੋਈ ਵੀਰ ਇੱਕ ਦਿਨ ਦੋ ਦਿਨ ਜਿਹੜੀ ਆ ਤੁਹਾਨੂੰ ਤਸੱਲੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਹੈ। ਸੋ ਥਣ ਥੁਣ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਹੈ। ਅੱਛਾ ਕੋਮਲ, ਕੀ ਡਿਮਾਂਡ, ਕੀ ਵੀਰੇ ਮੰਗ ਕਰਦੇ ਆਂ ਜੀ?
ਸੰਧੂ ਸਾਹਿਬ ਨਾ ਕਰਨਾ ਪਝੱਤਰ ਤੇ ਨਾ ਕਰਨਾ ਸੱਤਰ, ਹਾਂ ਤੇ ਨਾ ਬਾਹਠ ਹਜ਼ਾਰ ਦੀ ਦੇ ਦਾਂਗੇ।
ਆਹ ਬਾਹਠ ਹਜ਼ਾਰ ਦੀ, ਠੀਕ ਆ, ਕਰਦੀ ਹੋਰ ਲੈਸ ਵਿੱਚੋਂ,
ਹਾਂਜੀ ਹਾਂਜੀ ਸੰਧੂ ਸਾਹਿਬ ਮੌਕੇ ਤੇ ਕਰ ਦਾਂਗੇ ਥੋੜਾ ਬਾਲਾ, ਕੋਈ ਗੱਲ ਨਹੀਂ, ਛੋਟ ਛਾੜ ਕਰ ਦਾਂਗੇ।
ਠੀਕ ਆ ਜੀ। ਲਓ ਵੀ ਮੌਕੇ ਤੇ ਦੋਸਤੋ ਥੋੜੀ ਬਹੁਤੀ ਲੈਸ ਵਿੱਚੋਂ ਹੋਰ ਹੋ ਜੂਗੀ। ਬਾਹਠ ਹਜ਼ਾਰ ਦੀ ਡਿਮਾਂਡ ਆ, ਮੰਗ ਬਾਹਠ ਹਜ਼ਾਰ ਆ, ਲੈਣ ਦੇਣ ਤੇ ਵਿੱਚੋਂ ਥੋੜਾ ਬਹੁਤਾ ਜੋ ਵੀ ਵਿੱਚੋਂ ਗੁੰਜਾਇਸ਼ ਆ ਭਾਅ ਪੜਤਾ, ਠੀਕ ਹੈ ਜੀ, ਉਹ ਵਿੱਚੋਂ ਹੋ ਜਾਊਗਾ ਛੋਟ ਛੱਪਾ। ਸੈਕਿੰਡ ਨੰਬਰ ਤੇ ਕੋਮਲ ਆ ਤੋਕੜ ਗੱਭਣਾ ਜੀ,
ਹਾਂਜੀ ਸੰਧੂ ਸਾਹਿਬ ਇਹ ਤੋਕੜ ਗੱਭਣਾ ਜੀ, ਦੋ ਮਹੀਨੇ ਦੀ ਆਪਾਂ ਚੈੱਕ ਪਾਸ ਕਰਾਈ ਆ।
ਠੀਕ ਆ, ਆਪਣੇ ਹੱਥੀ ਹੋਈ ਆ, ਠੀਕ ਆ,
ਹਾਂਜੀ ਹੱਥੀਂ ਹੋਈ ਆ ਜੀ, ਤੇ ਪਹਾੜੇ ਤੇ ਮਿਲਦੀ ਦੋਵੇਂ ਟਾਈਮ ਪੰਜ ਕਿਲੋ ਦੁੱਧ ਆ ਇਸ ਲਈ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ ਪੰਜ ਕਿਲੋ ਦੁੱਧ ਦੋਨੋਂ ਟਾਈਮ ਮਿਲਦੀ ਆ, ਪਹਾੜੇ ਤੇ ਹੀ ਆ, ਇੱਥੇ ਆਣ ਕੇ ਵੀ,
ਦੋਨੇ ਟਾਈਮ ਮਿਲ ਰਹੀ ਹੈ ਜੀ, ਪਹਾੜੇ ਤੇ ਮਿਲਦੀ। ਸੰਧੂ ਸਾਹਿਬ ਆਪਣੇ ਕੋਲ ਪਹਾੜੇ ਤੇ ਮਿਲਦੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਪਹਾੜੇ ਤੇ ਮਿਲਦੀ ਆ ਦੋਸਤੋ ਪੰਜ ਕਿਲੋ ਦੁੱਧ ਤੇ ਦੋ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਤੇ ਗੱਭਣ ਚੈੱਕ ਪਾਸ ਵੀ ਵੀਰ ਕੋਮਲ ਹੋਣਾ ਦੇ ਘਰੇ ਬਿਲਕੁਲ ਇੱਥੋਂ ਦੀ ਹੋਈ ਆ, ਠੀਕ ਆ।
ਹਾਂਜੀ।
ਅੱਗੋਂ ਕੋਈ ਭਰਾ ਸੌਦਾ ਕਰਦਾ ਤੇ ਬੇਸ਼ੱਕ ਆਪਣਾ ਡਾਕਟਰ ਤੁਸੀਂ ਨਾਲ ਲਿਆ ਕੇ ਵੀ, ਆਪਾਂ ਹਰ ਵਾਰ ਕਹਿੰਦੇ ਹੁੰਦੇ ਆ ਵੀ ਆਪਣਾ ਸਾਈ ਬਿਆਨਾ ਕਰਕੇ ਆਪਣੀ ਵੀ ਤੁਸੀਂ ਚੈੱਕ ਕਰਵਾ ਸਕਦੇ ਜੀ। ਪੰਜ ਕਿਲੋ ਦੁੱਧ ਦੋਨੋਂ ਟਾਈਮ ਮਿਲਦੀ ਆ ਪਹਾੜੇ ਤੇ। ਤੇ ਕੋਮਲ ਚੋਣ ਚਾਣ ਵੀਰੇ ਚਾਰੇ ਥਾਨਾਂ ਦੀ,
ਸੰਧੂ ਸਾਹਿਬ ਇੱਕ ਨੰਬਰ ਚਵਾਈ ਚੋਈ।
ਠੀਕ ਹੈ ਜੀ।
ਹਾਂਜੀ ਹਾਂਜੀ
ਆ ਲਓ, ਠੀਕ ਹੈ ਜੀ। ਸੋ ਨਿੱਗਰ ਆ, ਪੂਰੀ ਫਿੱਟ ਫਾੜ ਆ, ਪੂਰੀ ਹੈਵੀ ਬਾਡੀ weight ਦੀ ਆ, ਠੀਕ ਹੈ ਜੀ। ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ, ਪਰ ਵਜਨ ਲੋਡ ਪੂਰਾ, ਠੀਕ ਆ ਜੀ ਇਸ ਮੱਝ ਦਾ। ਤੇ ਅੱਗੇ ਤੀਜੇ ਸੂਬੇ ਦੀ ਗੱਭਣ ਫਿਰ,
ਹਾਂਜੀ ਹਾਂਜੀ ਸੰਧੂ ਸਾਹਿਬ ਤੀਜਾ ਸੂਆ ਸੂਹ ਜਾਣੀ ਕਿ ਹੁਣ ਦੂਜਾ ਹੀ ਚੱਲਣ ਡਈ ਆ।
ਠੀਕ ਹੈ ਜੀ, ਹੁਣ ਦੂਜੇ 'ਚ ਚੱਲਣ ਡਈ ਆ। ਲਓ ਵੀ ਤੋਕੜ ਗੱਭਣ ਨਾਗ ਆ ਦੋਸਤੋ, ਬਾਡੀ ਬੂਡੀ weight ਪੂਰਾ ਮੱਝ ਦਾ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਵੀ ਚੰਗੀ ਆ ਮੂੰਹ ਮੱਥੇ ਦੀ, ਥੋੜੇ ਜਿਹੇ ਸਾਈਡਾਂ ਤੋਂ ਜਿਹੜੇ ਸਿੰਗ ਗਲਾਈ ਦੇ ਵਿੱਚ ਆ। ਤੇ ਥਣ ਲੇਵੇ ਦੀ ਵੈਸੇ ਪੱਧਰ ਵਿਖਾਲਾ ਤੁਸੀਂ ਆ ਵੇਖੋ। ਧਾਰਾਂ ਧੂਰਾਂ ਕੋਮਲ ਅਗਲੇ ਪਿਛਲੇ ਨਾਲ ਬਰਾਬਰ ਬਿਲਕੁਲ।
ਸੰਧੂ ਸਾਹਿਬ ਬਰਾਬਰ ਐ ਪੂਰੀਆਂ, ਬਾਕੀ ਐ ਪਿੱਠ ਪੁੜੇ ਵਾਲੀ ਆ, ਚੌੜੀ ਆ ਪਿੱਠ ਪੁੜੇ ਦੀ ਮੈਂ।
ਹੂੰ ਹੂੰ।
ਠੀਕ ਹੈ ਜੀ। ਤੇ ਕੋਮਲ, ਇਹਦੀ ਫਿਰ ਡਿਮਾਂਡ ਕੀ ਕਰਦਾ ਵੀਰ?
ਸੰਧੂ ਸਾਹਿਬ ਨਾ ਕਰਨਾ ਪੈਂਹਠ, ਨਾ ਕਰਨਾ ਸੱਠ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ।
ਆ ਪਚਵੰਜਾ ਹਜ਼ਾਰ ਦੀ ਲੈਣ ਦੇ ਨਹੀਂ ਬਸ
ਹਾਂਜੀ, ਕਰਦਾਂ ਕੋਈ ਗੱਲ ਨਹੀਂ ਸੰਧੂ ਸਾਹਿਬ, ਛੋਟ ਛਾੜ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ ਸੰਧੂ ਸਾਹਿਬ ਜਿੰਨਾ ਕੁ ਹੋਊਗਾ ਜੀ।
ਕਰਦੀ ਕਰਦੀ ਖੁੱਲਾ ਡੋਲਾ ਜਿੰਨਾ ਵੀ ਹੋ ਸਕਦਾ ਆ ਵਿੱਚੋਂ। ਬਾਕੀ ਭਾਂਡਾ ਭੁੰਡਾ ਚੰਗਾ ਵਿਖਾ ਲਾ ਹਨਾ।
ਹਾਂਜੀ ਹਾਂਜੀ।
ਹਾਂ ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਤੋਕੜ ਗੱਬਣੇ ਨਗ ਸੀਗਾ, ਠੀਕ ਹੈ ਜੀ। ਮੱਝ ਪਸੰਦ ਆਊਗੀ, ਬਾਕੀ ਆਈ ਚੀਜ਼ ਪਸੰਦ ਤੁਸੀਂ ਇੱਥੇ ਆਣ ਕੇ ਆਪਣੀ ਚੋਗੇ ਤਸੱਲੀ ਕਰ ਲਿਓ। ਦੁੱਧ ਵੀ ਪੰਜ ਕਿਲੋ ਕਰਮ ਵਾਲੀ ਦੇ ਥੱਲੇ ਆ। ਇੱਕ ਜਰਸੀ ਬਰੀਡ ਦੇ ਵਿੱਚ ਕ੍ਰਾਸ ਦੋਸਤੋ ਅੰਗ ਦੇ ਵਿੱਚ ਆ ਥੋੜੀ ਜਿਹੀ ਜਰਸੀ ਬਰੀਡ ਦੇ ਵਿੱਚ ਤੁਹਾਨੂੰ ਇੱਕ ਵੈੜ ਦਿਖਾਉਣੇ ਆ। ਤੇ ਕੋਮਲ, ਆਪਣੇ ਕੋਲ ਜਰਸੀ ਬਰੀਡ ਵਿੱਚ ਆ ਗਈ ਆ ਬੱਚੀ।
ਸੰਧੂ ਸਾਹਿਬ ਮੂੰਹੋਂ ਛੇ ਦੰਦ ਆ, ਕੋਈ ਪਹਿਲਣ ਗਿਣ ਲੈ, ਕੋਈ ਦੂਜਣ ਗਿਣ ਲੈ।
ਅੱਛਾ ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਸੀਲ ਸਲਾਗਾ ਐਨ ਪੂਰੀ।
ਲਓ ਜੀ,
ਦਿਨ ਸੰਧੂ ਸਾਹਿਬ ਹਫ਼ਤਾ ਕੁ ਲੈ ਜੂਗੇ।
ਇਹ ਹਫਤਾ ਕ ਕੱਢਦੀ ਆ ਹੈ।
ਹਾਂਜੀ ਹਾਂਜੀ
ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਨਾ।
ਹਾਂਜੀ ਹਾਂਜੀ
ਲਓ ਦੋਸਤੋ, ਚਾਹੇ ਕੋਈ ਵੀਰ ਪਹਿਲਾਂ ਨੂੰ ਵੱਛੀ ਸਮਝ ਲੈ, ਚਾਹੇ ਦੂਜਾ ਸਮਝ ਲੈ, ਵੈਸੇ ਮੂੰਹੋਂ ਦੰਦੀ ਦੇ ਹਿਸਾਬ ਨਾਲ ਦੇਖੀਏ ਤੇ ਸੂਆ ਦੂਜਾ ਵੀ ਜਾਪਦੀ ਆ, ਠੀਕ ਆ ਜੀ। ਤੇ ਥਣ ਥੁਣ ਕਰਮ ਵਾਲੀ ਦੇ ਵੇਖੀਏ, ਲੇਵਟੀ ਵੇਖੀਏ ਤੇ ਪਹਿਲਣ ਵੀ ਲੱਗਦੀ ਆ, ਤੇ ਬਾਕੀ ਹੋ ਸਕਦਾ ਵੀ ਦੂਜਣ ਹੀ ਹੋਵੇ, ਠੀਕ ਆ ਜੀ। ਤੇ ਫੇਸ ਕੁਆਲਿਟੀ ਜਿਹੜੀ ਆ ਲਾਈਟ ਜਾਂ ਤੁਸੀਂ ਵੇਖੋਗੇ ਦੋਸਤੋ ਡਾਰਕ ਬਲੈਕ ਤੇ ਬਰਾਊਨ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ ਇਸ ਬਰੀਡ ਦੇ ਵਿੱਚ। ਜਿਵੇਂ ਇੱਕ ਆਪਾਂ ਨਸਲ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਹਾਂ, ਜਰਸੀ ਬਰੀਡ ਦੇ ਵਿੱਚ ਥੋੜਾ ਜਿਹਾ ਬਲੈਕ ਤੇ ਬਦਾਮੀ ਰੰਗ ਦੇ ਵਿੱਚ, ਠੀਕ ਆ। ਵੈਸੇ ਠੰਡੀ ਧੀਰੀ ਹੈ ਨਾ, ਸਫਾਈਆਂ ਸਫੂਈਆਂ ਪੂਰੀਆਂ, ਕੋਈ ਫੋਟ ਚਾਕ ਨਹੀਂ ਹੈਗੀ।
ਹਾਂਜੀ ਹਾਂਜੀ। ਸੀਲ ਸਲਾਗਾ ਐਨ ਪੂਰੀ। ਹਾਂਜੀ ਹਾਂਜੀ। ਚਾਰ ਹੀ ਥਣ
ਹਾਂ, ਚਾਰ ਹੀ ਥਣ ਲੈ ਜੂਗੀ, ਸਹੀ ਹੈ ਜੇ ਕੋਈ ਪੰਜ ਛੇ ਕੁ ਦਿਨ।
ਸੰਧੂ ਸਾਹਿਬ ਕੱਢ ਜੂਗੇ ਇੰਨੇ ਕੁ ਦਿਨ।
ਠੀਕ ਆ ਜੀ। ਲਓ ਦੋਸਤੋ, ਪੰਜ ਛੇ ਕੁ ਦਿਨ ਆਰਾਮ ਨਾਲ ਲੈ ਜੂਗੀ, ਤੇ ਤੁਸੀਂ ਇੰਨਾ ਕੁ ਤਕਰੀਬਨ ਐਸਟੀਮੇਟ ਲਾ ਕੇ ਜਿਹੜਾ ਸੌਦਾ ਕਰ ਲਿਓ, ਪੰਜ ਛੇ ਕੁ ਦਿਨ ਘੱਟੋ ਘੱਟ ਸਮਾਂ ਲੈ ਜੂਗੀ, ਠੀਕ ਹੈ ਜੀ। ਥੋੜਾ ਸਟਰਕਚਰ ਜਿਹੜਾ ਇਸ ਵੱਛੀ ਦਾ ਇਦਾਂ ਦਾ ਬੈਠਵੇਂ ਲੱਕ ਤੋਂ ਆ, ਠੀਕ ਹੈ ਜੀ। ਤੁਸੀਂ ਵੇਖੋਗੇ ਥੋੜਾ ਜਿਹਾ ਪੁੱਠਿਆਂ ਤੋਂ ਅੱਗੋਂ ਥੋੜਾ ਜਿਹਾ ਢੂਈ ਤੋਂ ਥੋੜੀ ਜਿਹੀ ਬੈਂਡ ਪੈਂਦਾ, ਉੱਪਰੋਂ ਉਚਾਈ ਹੈ ਤੇ ਪੁੱਠੇ ਤੋਂ ਥੋੜੀ ਜਿਹੀ ਬੈਂਡ ਪੈਂਦਾ, ਠੀਕ ਹੈ ਜੀ। ਬੈਠਵੇਂ ਲੱਕ ਦੇ ਵਿੱਚ ਥੋੜੀ ਜਿਹੀ ਬੈਕ ਸਾਈਡ ਤੋਂ। ਬਾਕੀ ਬੰਤਰ ਬੁੰਤਰ ਜਿਹੜੀ ਆ ਉਹ ਇਦਾਂ ਦੀ ਆ, ਬਾਕੀ ਵੱਛੀ ਚੰਗੀ ਆ, ਠੀਕ ਹੈ ਜੀ। ਮੂੰਹੋਂ ਦੰਦੀ ਛੇ ਆ। ਵਿਖਾਲੇ ਵਖੋਲੇ ਦੀ ਵੀ ਪੂਰੀ ਸਾਫ ਸੁਥਰੀ ਆ। ਭਾਂਡਾ ਕਰਮ ਵਾਲੀ ਸੋਹਣਾ ਬਣਾ ਰਹੀ ਆ। ਵੈਸੇ ਹਜੇ ਛੇਆਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਆਸ ਕਰਦੇ ਆ ਵੀ ਜਿੰਨਾ ਵੀ ਥੱਲੋਂ ਬਣਨਾ ਚਾਹੀਦਾ ਆ ਵੈੜ ਨੂੰ ਉਨਾ ਕੁ ਬਣ ਕੇ ਤਿਆਰ ਹੋਊਗੀ। ਅੱਛਾ ਕੋਮਲ, ਇਹ ਵੱਛੀ ਆਪਾਂ ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ ਜਾਇਜ਼ ਹੀ ਮੁੱਲ ਕਰਨਾ, ਨਾ ਚਾਲੀ ਨਾ ਪੈਂਤੀ, ਜੱਸ ਨੂੰ ਉਨੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਉਨੱਤੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਸੰਧੂ ਸਾਹਿਬ ਮੌਕੇ ਤੇ ਥੋੜਾ ਬੜਾ।
ਲੈ ਵੀ ਆ, ਠੀਕ ਹੈ ਜੀ। ਲਓ ਵੀ ਉਨੱਤੀ ਹਜ਼ਾਰ ਦੀ ਭਰਾਵੋ ਇਹ ਤੁਹਾਨੂੰ ਹਾਂ ਨਾ ਜਿਹੜੀ ਮਿਲ ਜੂਗੀ। ਬਾਕੀ ਪਿਆਰੀ ਆ, ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਤੇ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਲਾ ਕੇ ਦੇਖ ਲਓ, ਕਿਉਂਕਿ ਬਹੁਤੇ ਵੀਰਾਂ ਨੇ ਜਿਹੜਾ ਸੌਦਾ ਤੁਸੀਂ ਕਈ ਵਾਰ ਆਨਲਾਈਨ ਕਰਨਾ ਹੁੰਦਾ। ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਕੋਮਲ, ਇੱਕ ਆਪਣੇ ਕੋਲ ਜਿਹੜਾ ਇਧਰ ਲਾਸਟ ਵਿੱਚ ਆ ਨਾ ਖੜਾ।
ਸੰਧੂ ਸਾਹਿਬ ਇਹ ਦੂਜਾ ਸੂਆ ਜੀ।
ਹਾਂਜੀ,
ਹਾਂਜੀ, ਤੇ ਜਾਣੀ ਕਿ ਪੰਦਰਾਂ ਕੁ ਦਿਨ ਲੈਂਦੀ ਆ। ਬਾਕੀ ਹਾਂਜੀ, ਬਾਕੀ ਸੀਲ ਸਲਾਗ ਐ ਪੂਰੀ ਆ।
ਪੰਦਰਾਂ ਕੁ ਦਿਨ ਪਏ ਹਜੇ, ਠੀਕ ਹੈ ਜੀ। ਹੈ ਇਹ ਵੀ ਜਰਸੀ ਕ੍ਰਾਸ ਵਿੱਚ ਹੀ ਆ ਗਈ ਹੈ ਨਾ।
ਜਰਸੀ ਜਰਸੀ ਜੀ ਐ ਪੂਰੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਦੋਸਤੋ ਜਰਸੀ ਥੋੜਾ ਜਿਹਾ ਕਿਤੇ ਨਾ ਕਿਤੇ ਕ੍ਰੋਸ ਅੰਗ ਵੀ ਤੁਸੀਂ ਮੰਨ ਸਕਦੇ ਜੇ, ਵਧੇਰੇ ਪੱਖ ਜਿਹੜਾ ਉਹ ਜਰਸੀ ਦਾ ਹੈ, ਠੀਕ ਹੈ ਜੀ।
ਜ਼ਿਆਦਾ ਜਰਸੀ ਜਰਸੀ ਦਾ ਇਧਰ ਮੋਟੀਆਂ।
ਵਜਨ ਲੋਡ ਤੁਸੀਂ ਚੈੱਕ ਕਰੋ, ਪੂਰੀ ਫਿੱਟ ਫਾਟ ਆ, ਪੂਰੀ ਰਾਜੀ ਆ, ਭਾਰੇ ਪਿੰਡੇ ਦੀ ਆ, ਭਾਰੇ ਪੇਟ ਦੀ ਆ, ਵਜਨ ਲੋਡ ਪੂਰਾ, ਠੀਕ ਆ। ਦੂਜਾ ਨਾ ਕਿ ਤੀਜਾ ਸੂਆ?
ਸੰਧੂ ਸਾਹਿਬ ਦੂਜਾ ਸੂਆ ਜੀ। ਸੰਧੂ ਸਾਹਿਬ ਚਾਰੂ ਬਾਲੀ ਜਿਆਦੀ ਆ ਇਹਦੇ ਆ, ਮੂੰਹ ਹੀ ਨਹੀਂ ਪੁੱਟਦੀ ਖੁਰਲੀ ਜੋ, ਐ ਢੋਲ ਵਰਗੀ ਹੋਈ ਪਈ ਖਾ ਖਾ ਕੇ।
ਦੂਜਾ ਸੂਆ, ਬਿਲਕੁਲ ਜੀ। ਹਾਂ ਹਾਂ, ਢੋਲ ਵਰਗੀ ਬਿਲਕੁਲ। ਸੋ ਫੁੱਲ ਵਜਨ ਲੋਡ ਦੇ ਵਿੱਚ ਆ ਦੋਸਤੋ, ਦਿਨ ਹਜੇ ਪੰਦਰਾਂ ਕੱਢਦੀ ਆ ਤੇ ਜਰਸੀ ਬਰੀਡ ਦੇ ਵਿੱਚ ਆ।
ਬਾਕੀ ਠੰਡੀ ਧੀਰੀ ਐਨ ਪੂਰੀ, ਕੋਈ ਗੱਲਬਾਤ ਨਹੀਂ।
ਲੜਾ ਲੁੜਾ ਕਾਫੀ ਜ਼ਿਆਦੀਆਂ ਲੇਵੇ ਦੇ ਵਿੱਚ,
ਆ ਵੇਖੋ ਸੰਧੂ ਸਾਹਿਬ ਢਿੱਲਾਂ ਢਿੱਲਾਂ ਸਾਰੀਆਂ ਕੱਢ ਦੇਣੀਆਂ, ਪੰਦਰਾਂ ਦਿਨ ਲੈਂਦੀਆਂ ਪੂਰੇ ਐਨ।
ਬਾਕੀ ਚੱਡਾ ਲੇਵਾ ਪੂਰਾ ਸਫਾਈ ਵਾਲਾ।
ਸੰਧੂ ਸਾਹਿਬ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਭਰਿਆ ਇਹਨੇ।
ਹਾਂ ਹਾਂ, ਲਓ ਜੀ, ਆ ਕਰਿਓ ਮਾੜਾ ਜਿਹਾ ਫੇਸ, ਆ ਦੇਖੋ ਫੇਸ ਫੂਸ ਬੜਾ ਸੋਹਣਾ ਕਰਮਾਂ ਵਾਲੀ ਦਾ, ਠੀਕ ਆ ਜੀ।
ਬਾਕੀ ਫੇਸ ਫੂਸ ਲਈ ਬਹੁਤ ਜ਼ਿਆਦਾ ਚੰਗੀ
ਰੰਗ ਦੋਸਤੋ ਬਹੁਤ ਸੋਹਣਾ, ਠੀਕ ਆ। ਲਓ ਜੀ, ਤੋ ਥਣ ਥੁਣ ਜਿਹੜਾ ਦੋਸਤੋ ਪੂਰਾ ਹੱਥੀਂ ਚਵਾਈ ਵਾਲਾ, ਤੇ ਜਿਵੇਂ ਜਿਵੇਂ ਲੇਵਾ ਭਰੂਗੀ ਥੱਲਿਓਂ ਵਧੇਰੇ ਸਮਝ ਆਉਂਦੀ ਜਾਊਗੀ। ਹਜੇ ਦਸ ਤੋਂ ਪੰਦਰਾਂ ਪੰਦਰਾਂ ਦਿਨ ਆਰਾਮ ਨਾਲ ਇਸ ਵੈੜ ਨੇ ਲੈ ਜਾਣੇ ਆ। ਤੇ ਨਸਲ ਬਰੀਡ ਦੇ ਵਿੱਚ ਬਹੁਤ ਸੋਹਣੀ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਫਿਰ ਲੱਗ ਗਿਓ ਵੇਖੋ, ਠੀਕ ਆ ਜੀ। ਛੋਟਾ ਕੰਨ, ਛੋਟੀ ਬੂਥੀ, ਆ ਦੇਖੋ। ਤੇ ਫਿਰ ਕੋਮਲ ਦੇਣੀ ਕਿੰਨੇ ਦੀ ਆਪਾਂ ਫਿਰ?
ਸੰਧੂ ਸਾਹਿਬ। ਐ ਪੂਰੀ ਜੇ ਤਿਆਰੀ ਵਾਲੀ ਹੁੰਦੀ ਫਿਰ ਤੇ ਆਪਾਂ ਨੂੰ ਪਤਾ ਪੂਰੇ ਪੰਜਾਹ ਹਜ਼ਾਰ ਦੀ ਵਿਕਣ ਵਾਲੀ ਆ, ਤੇ ਆਪਾਂ ਅੱਜ ਕੱਚੀ ਆਪਾਂ ਦਸ ਹਜ਼ਾਰ ਛੋੜ ਕਰ ਦੇਣੀ ਹੈ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ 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 ਹਾਂ, ਅੱਜ ਚਾਲੀ ਦੀ ਇਹ ਆ ਸਾਂਭਣੀ ਸੂਤਨੀ ਆ ਕਿਸੇ ਨੇ।
ਹਾਂਜੀ, ਚਾਲੀ ਦੀ ਦੇ ਦਾਂਗੇ। ਸਾਹਮਣੇ ਸੁਤਨੀ ਕੋਈ ਗੱਲ ਨਹੀਂ, ਮੌਕੇ ਤੇ ਥੋੜਾ ਬੜਾ ਕਰ ਦਾਂਗੇ, ਕੋਈ ਗੱਲ ਨਹੀਂ।
ਹੂੰ, ਠੀਕ ਹੈ ਜੀ।
ਹਾਂਜੀ,
ਲਓ ਵੀ,
ਬਾਕੀ ਸੰਧੂ ਸਾਹਿਬ ਐ ਕੱਦਕਾਰ ਵਾਲੀ ਆ ਪੂਰੀ, ਉਹੋ ਜਿਹਾ ਕੰਮ ਹੈ ਨਹੀਂਗਾ, ਸੀਲ ਸਲਾਗਾ ਪੂਰੀ।
ਹੂੰ, ਲਓ ਜੀ। ਸੋ ਵਹਿੜਾਂ ਦੋਸਤੋ ਵੈਸੇ ਜਰਸੀ ਦੋਨੋਂ ਵਧੀਆ ਨੇ, ਠੀਕ ਹੈ ਜੀ। ਪੜਤੇ ਦੇ ਅਕੋਰਡਿੰਗ ਜੇਕਰ ਦੇਖੀਏ ਤੇ ਬਿਲਕੁਲ ਜਾਇਜ਼ ਆ ਰੇਟ, ਭਾਅ ਪੜਤਾ ਬੜਾ ਜਾਇਜ਼ ਆ। ਵੈਸੇ ਲੋਡ ਲਾੜ ਹੀ ਬੜਾ ਕਰਮ ਵਾਲੀ ਦਾ, ਚਾਰੂ ਚੂਰੂ ਚੰਗੀ ਦੱਸ ਰਿਹਾ ਵੀਰ, ਇਸ ਕਰਕੇ ਆਂਦਾ ਵੀ ਪੇਟ ਵਜਨ ਤੁਸੀਂ ਵੇਖੋ, ਠੀਕ ਆ ਜੀ। ਤੇ ਚਾਰੂ ਜ਼ਿਆਦੀ ਆ ਵੈੜ। ਅੱਜ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛਾਪਾ ਹੋ ਜਾਊਗਾ, ਠੀਕ ਆ। ਤੇ ਇਹ ਪੰਦਰਾਂ ਦਿਨ ਸੀ ਕੱਚੀ, ਤੇ ਜਿਹੜੀ ਇੱਕ ਪਹਿਲਾਂ ਦਿਖਾਤੀ ਉਹ ਹਫਤਾ ਛੇ ਦਿਨ ਹਜੇ ਕੱਢਦੀ ਆ, ਠੀਕ ਆ ਜੀ। ਤੇ ਇਹ ਅੱਜ ਨਾਗਾ ਵੀਰ ਕੋਮਲ ਦੇ ਕੋਲ, ਜਿੰਦੇ ਵਿੱਚੋਂ ਇੱਕ ਤੋਕੜ ਗੱਬਣ ਆਪਾਂ ਤੁਹਾਨੂੰ ਦਿਖਾਤੀ ਆ, ਇੱਕ ਸੱਜਰ ਪਹਿਲਾ ਸੂਆ ਸੂਣ ਵਾਲੀ ਜਿਹੜੀ ਇਹ ਝੋਟੀ ਤੁਹਾਨੂੰ ਦਿਖਾਈ ਹੈ, ਠੀਕ ਆ ਜੀ। ਸੋ ਨਾਗ ਜਿਹੜੇ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ। ਲੈ ਵੀ ਕੋਮਲ, ਇਹ ਅੱਜ ਨਾਗ ਸੀਗੇ ਆਪਣੇ ਕੋਲ।
ਸੰਧੂ ਸਾਹਿਬ ਹਾਂਜੀ, ਇਹ ਚਾਰ ਹੀ ਨਾਗ ਹੈ ਜੀ। ਨਾਗ ਸੰਧੂ ਸਾਹਿਬ ਕੱਲ ਤੱਕ ਆ ਜਾਣਗੇ ਚਾਰ ਪੰਜ ਹੋਰ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕੱਢੀਆਂ ਚੰਗੀਆਂ ਝੋਟੀਆਂ ਨੇ, ਅੱਜ ਤਾਂ ਦੋ ਨੀਲੀਆਂ ਤਾਂ ਸੇਲ ਕਰਤੀਆਂ ਜੀ।
ਸੰਧੂ ਸਾਹਿਬ ਆ ਜਾਣਗੇ।
ਤੇ ਵੀਰਾਂ ਭਰਾਵਾਂ ਦੀ ਬੜੀ ਡਿਮਾਂਡ ਰਹਿੰਦੀ ਹੈ ਵੀ ਨੀਲੀ ਦਾ ਪਸ਼ੂ ਚੰਗਾ ਲਈਏ।
ਸੰਧੂ ਸਾਹਿਬ ਉਹ ਭੈਣ ਭਰਾ ਪੁਰਾਣੇ ਜੁੜੇ ਜੜੇ ਉਹੀ ਆ ਕੇ ਲਈ ਲਈ ਜਾਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਕੋਮਲ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਜਾਣੀ ਕਿ ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਆ ਜੀ।
ਠੀਕ ਹੈ ਜੀ,
ਹਾਂਜੀ, ਜਿਹੜੇ ਭੈਣ ਭਰਾ ਨੇ ਮਾਲ ਲੈਣਾ ਦੀ ਤਸੱਲੀ ਕਰਕੇ ਖੜੇ ਆ ਪੂਰੀ ਜੀ।
ਬਿਲਕੁਲ।
ਹਾਂਜੀ
ਹਰ ਵਾਰ ਆਪਾਂ ਕੋਮਲ ਕਹਿੰਦੇ ਆ ਵੀ ਕੋਈ ਵੀ ਸੌਦਾ ਕਰਦਾ ਆਪਦੀ ਤਸੱਲੀ ਕਰੋ।
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਗੱਲ ਨਹੀਂ, ਆਪਾਂ ਨੂੰ ਇਹੋ ਜਿਹਾ ਨਹੀਂ ਹੈਗਾ ਵੀ ਅਗਲਾ ਦਸ ਹਜ਼ਾਰ ਸਾਈ ਪਾਵੇ ਤੇ ਫਿਰ ਤਸੱਲੀ ਕਰੇ। ਕੋਈ ਗੱਲ ਨਹੀਂ, ਆਪਣੇ ਘਰੇ ਆ ਕੇ ਵੀ ਸੌਦਾ ਕਰ ਲੇ, ਕੋਈ ਗੱਲਬਾਤ ਹੀ ਨਹੀਂ ਆਪਾਂ ਨੂੰ ਇਹੋ ਜਿਹੀ ਹੈਗੀ।
ਹੂੰ ਲਓ ਵੀ ਭਰਾਵੋ, ਵੈਸੇ ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ ਇਸ ਕਿੱਲੇ ਦੇ ਉੱਪਰ।
ਹਾਂਜੀ।
ਸੋ ਜਿਹੜੇ ਵੀਰ ਵਪਾਰੀ ਆ, ਵਪਾਰ ਕਰਦੇ ਆ, ਠੀਕ ਆ ਜੀ, ਡੇਲੀ ਰੂਟੀਨ ਦੇ ਵਿੱਚ ਕੰਮ ਕਰਦੇ ਆ, ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।